ਰੋਹਿਤ ਬੇਰੀ।
ਸਰ, ਤੁਹਾਡੇ ਘਰ ਕੋਈ ਚੋਰੀ ਹੋਈ ਹੈ, ਕੀ ਹੈ ਪੂਰਾ ਮਾਮਲਾ?
ਹਾਂ ਹਾਂ, ਡਾਇਮੰਡ ਬਿਲਕੁਲ ਸਹੀ ਹੈ।
ਜਾਂ ਪਿੱਛੇ ਸ਼ੁੱਕਰਵਾਰ ਨੂੰ ਕੰਨੇ ਘਰੇ ਮੈਂ ਅ, ਨੇਪਾਲੀ ਲੋਕਾਂ ਨਾਲ ਮੇਰੀ ਚੋਰੀ ਕੀਤੀ ਗਈ ਹੈ ਤੇ ਮੈਂ ਇੱਕ ਵਰਕਰ ਰੱਖਿਆ, ਕੰਮ ਵਾਲਾ ਨੇਪਾਲੀ ਸੀਗਾ, ਤੇ ਮੇਰੀ ਵਾਈਫ ਔਰ ਬੇ- ਅ, ਬੇਟਾ ਬਾਹਰ ਬੰਬੇ ਐਡਮਿਸ਼ਨ ਲੈਣ ਵਾਸਤੇ ਗਿਆ ਸੀਗਾ ਤੇ ਪਿੱਛੇ ਉਹਦੀ ਮੰਮੀ ਡੈਡੀ ਮੇਰੇ ਸ਼ਾਪ ਤੇ ਗਏ ਹੋਏ ਸੀਗੇ ਤੇ ਪਿੱਛੇ ਬੇਟੀ ਸੀਗੀ, ਮੇਡ ਸੀਗੀ ਤੇ ਮੈਂ ਸੀਗਾ।
ਹਾਂ। ਸਾਰੇ ਇੰਗਲਿਸ਼। ਤੇ ਬਾਲੀਵੁੱਡ ਸਟਾਰ, ਹਾਲੀਵੁੱਡ ਸਟਾਰ ਸਹੀ ਗੱਲ।
ਤੇ ਮੈਂ ਡੇਢ ਵਜੇ ਆਪਣੇ ਘਰੋਂ ਨਿਕਲਿਆ ਤੇ ਹਾਂਜੀ, ਦਿਨ ਵੇਲੇ ਮੈਂ ਡੇਢ ਵਜੇ ਘਰੋਂ ਨਿਕਲਿਆ
ਦਿਨੇ ਦਿਨ ਵੇਲੇ?
ਇੱਥੇ ਮਾਲਾਬਾਰ ਕੁਮਾਰ ਸਾਡੇ ਆਫਿਸ ਇਨਵੀਟੇਸ਼ਨ ਆਇਆ ਮਾਲਾਬਾਰ ਉਹ ਕਹਿੰਦੇ ਕਿ ਦੋ ਮਹੀਨੇ ਸਲਮਾਨ ਖਾਨ ਇਨਵੀਟੇਸ਼ਨ ਆਇਆ।
ਤੇ ਅੱਧੇ ਘੰਟੇ ਬਾਅਦ ਮੈਨੂੰ ਕੋਈ ਮੈਸੇਜ ਆਉਣ ਲੱਗ ਗਿਆ, ਘਰੋਂ ਫੋਨ ਆਇਆ ਕਿ ਕੋਈ ਚੋਰ ਘਰੇ ਵੜ ਗਏ ਨੇ। ਤੇ ਮੈਂ ਪੀ ਸੀ ਆਰ ਵਾਲਿਆਂ ਨੂੰ ਫੋਨ ਕੀਤੇ ਤੇ ਉੱਥੇ ਮੌਕੇ ਤੇ ਆਪਾਂ ਅੰਦਾਜ਼ਾ ਕੁ ਦੋ ਵਜੇ ਵਾਰਦਾਤ ਹੋਈ, ਢਾਈ ਵਜੇ ਤਕਰੀਬ ਆਪਾਂ ਮੈਂ ਪਹੁੰਚ ਗਿਆ ਉੱਥੇ।
ਮੈਂ ਕਿਹਾ ਲੁਧਿਆਣਾ। ਮੈਂ ਆਪਣੇ ਗਰੁੱਪ 'ਚ ਮੈਸੇਜ ਪਾਇਆ ਕਿ ਕਿ ਇਸ ਜਗ੍ਹਾ ਦੇ ਪਿੱਛੇ ਮਿਲਦੀ ਹੈ, ਕਹਿੰਦੇ ਕਹਿੰਦੇ ਨੋ।
ਜੋ ਢਾਈ ਵਜੇ ਪਹੁੰਚਿਆ ਤੇ ਉਹਨਾਂ ਨੇ ਉੱਪਰ, ਮੈਂ ਮੇਰਾ ਕਮਰਾ ਉੱਪਰ ਜਾ ਕੇ ਸੀੜੀਆਂ ਚੜ੍ਹ ਕੇ ਹੈਗਾ, ਤੇ ਉੱਥੇ ਦੇਖਿਆ ਤੇ ਉਹਨਾਂ ਨੇ ਚੋਰਾਂ ਨੇ ਕੀ ਕੀਤਾ, ਇੱਕ ਮੇਡ ਨੂੰ ਬੰਨ੍ਹ ਕੇ ਬਾਥਰੂਮ ਦੇ ਵਿੱਚ ਤੇ ਉਹਨੇ ਕਮਰੇ ਦੇ ਵਿੱਚ ਅਲਮਾਰੀ ਦੇ ਫਲੋਰਾ ਕੀਤਾ, ਦਰਾਜ ਖੋਲ੍ਹੇ ਸੀਗੇ, ਜਿਹਦੇ ਵਿੱਚ ਉਹਨਾਂ ਨੇ ਤਿੰਨ ਅੰਗੂਠੀ ਅ, ਸੋਨੇ ਦੀਆਂ ਅੰਗੂਠੀਆਂ ਚੱਕ ਲਈਆਂ ਤੇ ਪੰਜਾਹ ਹਜ਼ਾਰ ਰੁਪਏ ਕੈਸ਼ ਗਾਇਬ ਹੈਗਾ।
ਕਹਿੰਦੇ ਆਪਾਂ ਨਹੀਂ ਕਰਨੀ ਤੇ ਗੱਡੀ ਕਾਰਾਂ ਵਾਲੇ ਤੇ ਟਰੱਕ ਵਾਲੇ ਮਗਰ ਮਗਰ ਲੱਗੇ ਵੀ ਤੁਰੀ ਆ ਤੇ ਘਰੇ ਸਹੀ ਗੱਲ। ਕਹਿੰਦੇ ਇਹ ਤਾਂ ਸਾਡੇ ਦਫ਼ਤਰ ਮਿਲਦੇ ਆ।
ਤੇ ਉਸ ਦਿਨ ਪੁਲਿਸ ਵਾਲੇ ਵੀ ਆਏ, ਉਹਨਾਂ ਨੂੰ ਮੈਂ ਆਪਣਾ ਸਾਰਾ, ਫਿਰ ਉਸ ਤੋਂ ਬਾਅਦ ਉਹ ਦੋਨੋਂ ਲੜਕਿਆਂ ਨੇ, ਚਾਰ, ਅ, ਇੱਕ ਬਹਾਦਰ ਸੀਗਾ ਤੇ ਚਾਰ ਲੜਕੇ ਉਹਨੇ ਬੁਲਾਏ ਸੀਗੇ ਤੇ ਉਹਨੇ ਪਹਿਲਾਂ ਲੜਕੀ ਨੂੰ ਬੰਨ੍ਹਿਆ, ਉਸ ਤੋਂ ਬਾਅਦ ਮੇਰੇ ਬੇਟੀ ਦੇ ਕਮਰੇ 'ਚ ਗਏ।
ਸਲਮਾਨ ਖਾਨ ਆਇਆ ਸੀ ਲੁਧਿਆਣੇ। ਸਲਮਾਨ ਖਾਨ ਦੀ ਫੋਟੋ ਲੈ ਕੇ ਆਏ। ਕਹਿੰਦੇ ਸਲਮਾਨ ਖਾਨ ਦਾ ਸੀ ਕਿ ਜਿਹੜੇ ਬੱਚੇ ਨਾਲ ਸਟੈਂਡ ਕੋਈ ਕਰਦਾ ਹੋਇਆ ਜਾਂ ਕਿਸੇ ਬੱਚੇ ਨਾਲ ਸੈਲਫੀ ਲੈਂਦਾ, ਏਦਾਂ ਦਾ ਕੋਈ ਸਲਮਾਨ ਖਾਨ ਨਹੀਂ ਆਇਆ।
ਉਹ ਜੋ ਬੇਟੀ ਕਮਰੇ ਗਏ, ਉਹਨੇ ਕੁਦਰਤੀ ਉਹਦਾ ਉਹਦਾ ਮੋਬਾਈਲ ਔਨ ਸੀਗਾ ਤੇ ਉਹਨੇ ਸ਼ੋਰ ਮਚਾਤਾ ਤੇ ਜਿਹਦੇ ਡਰ ਦੇ ਮਾਰੇ ਉਹ ਨਿਕਲ ਗਏ।
ਸਹੀ ਗੱਲ। ਤੂੰ ਭਾਰਤ ਭਾਰਤ ਮੈਂ
ਤੇ ਉਸ ਤੋਂ ਬਾਅਦ ਪੁਲਿਸ ਵਾਲੇ ਨੇ ਜਦੋਂ ਤਹਿਕੀਕਾਤ ਕੀਤੀ ਸਾਰੀ ਤੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਵੈਰੀਫਿਕੇਸ਼ਨ ਇਹਨਾਂ ਦੀ ਕਰਾਇਆ ਕਰੋ।
ਆਪਾਂ
ਤੇ ਮੈਂ ਕਿਹਾ ਜੀ ਮੈਂ ਤਾਂ ਨੇਪਾਲ ਦੀ ਤਾਂ ਪਹਿਲਾਂ ਡੇਢ ਮਹੀਨਾ ਪਹਿਲਾਂ ਉੱਥੇ ਗਿਆ ਸੀ ਤੇ ਉਹਨਾਂ ਦੀ ਵੈਰੀਫਿਕੇਸ਼ਨ ਵਾਸਤੇ ਲੈ ਕੇ ਗਿਆ ਸੀ ਉਹਨਾਂ ਨੂੰ, ਤੇ ਕਿਸੇ ਨੇ ਮੈਨੂੰ ਮਨਾ ਕਰਤਾ। ਮੈਂ ਉਹਨਾਂ ਨੂੰ ਪੁੱਛਿਆ ਸੀ ਕਿਉਂ ਇਹਦੀ ਵੈਰੀਫਿਕੇਸ਼ਨ ਕਿਉਂ ਨਹੀਂ ਕਰਦੇ ਨੇਪਾਲੀ ਦੀ? ਉਹ ਕਹਿੰਦੇ ਇੱਕ ਵਾਰੀ ਤਾਂ ਸਾਡਾ ਕੋਈ ਬੰਦਾ ਇਹ ਕੋਈ ਵਾਰਦਾਤ ਹੋਈ ਸੀਗੀ ਤੇ ਇੱਥੇ ਚੋਰੀ ਕਰਕੇ ਵਾਰਦਾਤ ਕਰਕੇ ਚਲੇ ਗਏ, ਨੇਪਾਲ ਚਲੇ ਗਏ, ਤੇ ਪਿੱਛੇ ਪੁਲਿਸ ਨੇਪਾਲ ਭੇਜੀ ਤੇ ਉਹ ਨੇਪਾਲ ਉਹਨਾਂ ਨੇ ਨੇਪਾਲੀਆਂ ਨੇ ਉਹਨੂੰ ਵੀ ਮਾਰਤਾ। ਮੈਂ ਕਿਹਾ ਜੀ ਫਿਰ ਜੇ ਫਿਰ ਜੇ ਜੇ ਮਾਰ ਇੱਦਾਂ ਦੀ ਗੱਲ ਹੈ, ਫਿਰ ਤੁਸੀਂ ਉਹਨਾਂ ਨੂੰ ਐਂਟਰ ਕਿਉਂ ਕਰਨ ਦਿੰਦੇ ਹੋ ਦੇਸ਼ ਦੇ ਵਿੱਚ? ਕਹਿੰਦੇ ਚੋਰੀ ਆ ਜਾਂਦੇ ਆ। ਮੈਂ ਕਿਹਾ ਚੋਰੀ ਆ ਜਾਂਦੇ ਉਹਨੂੰ ਫਿਰ ਫੜ ਕੇ ਬਿਠਾਓ ਜਾਂ ਕੀ ਕਰਨਾ ਚਾਹੀਦਾ, ਫਿਰ ਆਪਾਂ ਇੱਥੇ ਦੱਸ ਕਿਉਂ ਰਹਿ ਗਏ ਆ? ਕਹਿੰਦੇ ਤੁਸੀਂ ਵੀ ਨੇਪਾਲੀ ਨਾ ਰੱਖਿਆ ਕਰੋ। ਮੈਂ ਕਿਹਾ ਮੈਂ ਤਾਂ ਨਹੀਂ ਰੱਖਦਾ, ਪਰ ਤੁਹਾਡਾ ਦੇਸ਼ ਤਾਂ ਆਪਣਾ ਰੱਖੀ ਫਿਰਦਾ ਨਾ। ਮੈਂ ਕਿਹਾ ਉਹਦਾ ਤਾਂ ਬੈਰੀਕੇਡ ਖਤਮ ਕਰੋ। ਫਿਰ ਦੂਜੀ ਗੱਲ ਹੈ ਕਿ ਆਪਣੇ ਕਲੋਨੀ ਦਾ ਗੇਟ ਨਹੀਂ ਲੱਗਿਆ ਹੋਇਆ, ਇਹਦੇ ਵਾਸਤੇ ਮੈਂ ਪਿੱਛੇ ਆਵਾਜ਼ ਚੱਕੀ ਸੀਗੀ। ਹੁਣ ਕਲੋਨੀ ਦਾ ਗੇਟ ਮੇਰੇ ਹਿਸਾਬ ਨਾਲ ਕੰਪਲਸਰੀ ਹੋਣਾ ਚਾਹੀਦਾ ਕਿ ਅਗਰ ਆਪਾਂ ਖੇਤਾਂ ਦੇ ਵਿੱਚ ਜਾ ਕੇ ਕਲੋਨੀਆਂ ਵਸਾਉਂਦੇ ਪਏ ਹਾਂ ਤੇ ਉੱਥੇ ਕ- ਕ- ਕਿੰਨੇ ਗੇਟ ਹੋਣਾ ਸਿਕਿਉਰ ਨਹੀਂ ਹੋਣਾ ਚਾਹੀਦਾ? ਜੇ ਅੱਜ ਉਹੀ ਗੇਟ ਲੱਗਿਆ ਹੁੰਦਾ ਤੇ ਆਪਣੇ ਉਹ ਚੋਰ ਨਾ ਆਉਂਦੇ ਨਾ ਜਾਂਦੇ, ਆਪਾਂ ਸੇਫਟੀ ਹੋ ਸਕਦੀ ਸੀਗੀ ਨਾ। ਉੱਥੇ ਸੀ ਸੀ ਟੀ ਵੀ ਕੈਮਰਾ ਲੱਗੇ ਹੋਏ ਨੇ। ਇਹ ਆਪਣੇ ਗੌਰਮੈਂਟ ਨੂੰ ਚਾਹੀਦਾ ਕਿ ਇਹਦੇ ਕੰਮ ਚੀਜ਼ ਕੰਪਲਸਰੀ ਕਰਨੀ ਚਾਹੀਦੀ ਹੈ ਤੇ ਇੱਕ ਇਹਦੇ ਕਾਰਨ ਹੀ ਇਹ ਕੰਮ ਵੱਧ ਰਿਹਾ ਹੈਗਾ।
ਤੇ ਹੁਣ ਹੁਣ ਇਹਦੇ ਅ, ਨੇਪਾਲੀਆਂ ਦੇ ਕਾਰਨ ਹੁਣ ਜਿਹੜਾ ਆਪਣਾ ਖੁੱਲ੍ਹੇਆਮ ਇਹ ਕੰਮ ਹੋ ਰਿਹਾ ਹੈ, ਤੇ ਇਹਨੂੰ ਆਪਾਂ ਕਿੱਦਾਂ ਰੋਕਾਂਗੇ?
ਸਰ, ਇਹਨੂੰ ਤੁਸੀਂ ਕਿੰਨੇ ਦਿਨ ਪਹਿਲਾਂ ਰੱਖਿਆ ਸੀ?
ਇਹਨੂੰ ਲੜਕੇ ਨੂੰ ਡੇਢ ਮਹੀਨਾ ਪਹਿਲਾਂ ਆਪਾਂ ਰੱਖਿਆ ਸੀਗਾ ਤੇ ਇਹਦੇ ਬਾਵਜੂਦ ਆਪਾਂ ਸੋਚਿਆ ਕਿ ਚਲੋ ਵੈਰੀਫਿਕੇਸ਼ਨ ਨਹੀਂ ਕਰਦੇ ਆਪਾਂ, ਚਾਹੇ ਇੱਕ ਦੋ ਮਹੀਨੇ ਰੱਖ ਕੇ ਜਦ ਤੱਕ ਕੋਈ ਹੋਰ ਲੜਕਾ ਆ ਜਾਊਗਾ ਤਾਂ ਉਹਨੂੰ ਹਟਾ ਦਾਂਗੇ, ਪਰ ਉਹਨੇ ਦੌਰਾਨ ਦੇ ਵਿੱਚ ਇਹਨੇ ਵਾਰਦਾਤ ਕਰਤੀ। ਇਸ ਲਈ ਇਹ ਗੱਲ ਮੈਂ ਉਸ ਦਿਨ ਵੀ ਉਹਨਾਂ ਨੂੰ ਪਹਿਲੇ ਵੀ ਕੀਤੀ ਸੀਗੀ। ਇਹਦੇ ਵਾਸਤੇ ਮੈਂ ਸਪੈਸ਼ਲ ਪਹਿਲਾਂ ਬਸੰਤ ਵੀ ਗਿਆ ਸੀਗਾ ਕੰਪਲੇਂਟ ਲਿਖਾਉਣ ਵੈਰੀਫਿਕੇਸ਼ਨ ਵਾਸਤੇ, ਫਿਰ ਉਹਨਾਂ ਨੇ ਮੈਨੂੰ ਸਦਰ ਥਾਣੇ ਭੇਜਤਾ, ਮੈਂ ਫਿਰ ਉੱਥੇ ਗਿਆ। ਫਿਰ ਉਹਨਾਂ ਨੇ ਮੈਨੂੰ ਸੀਪੀ ਆਫਿਸ ਦੇ ਬਾਹਰ C R C P R office ਹੈਗਾ, ਉੱਥੇ ਭੇਜਤਾ, ਪਰ ਕਿਸੇ ਨੇ ਮੈਨੂੰ ਹੱਥ ਪੱਲਾ ਨਹੀਂ ਦਿੱਤਾ। ਪਰ ਮੈਂ ਥੱਕ ਥੱਕ ਕੇ ਫਿਰ ਮੈਂ ਆਪਣੇ ਘਰੇ ਆ ਗਿਆ। ਫਿਰ ਮੈਂ ਕਿਹਾ ਚਲੋ ਇੱਕ ਦੋ ਮਹੀਨੇ ਕੱਢਦੇ ਆ, ਜਦ ਤੱਕ ਇੱਕ ਦੋ ਮਹੀਨੇ ਵਿੱਚ ਇਹ ਕਾਂਡ ਹੋਈ ਗਿਆ ਜਿਹੜਾ ਮੈਨੂੰ ਡਾਊਟ ਸੀਗਾ। ਤੇ ਮੈਂ ਇਹ ਪੁੱਛਣਾ ਚਾਹੁੰਦਾ ਕਿ ਮੈਂ ਤਾਂ ਉਹਨੂੰ ਅੱਜ ਛ- ਚਲੋ ਹਟਾ ਵੀ ਦਊਂਗਾ, ਤੇ ਪਰ ਇਹ ਬਾਹਰੋਂ ਬਾਹਰ ਆਪਣੇ ਗੈਂਗ ਬਣਾ ਕੇ ਮੈਨੂੰ ਲੁੱਟਣ ਆ ਜਾਂਦੇ, ਮੈਂ ਮੇਰਾ ਕੀ ਮੇਰਾ ਕੀ ਵਜੂਦ ਹੈ ਤੇ ਮੇਰਾ ਕੀ ਬਚਾਅ ਹੈਗਾ?
ਤੇ ਹੁਣ
ਕੀ ਮੈਨੂੰ ਗਵਰਨਮੈਂਟ ਇਹ ਮੈਨੂੰ ਸੇਫਟੀ ਜਾਂ ਸਿਕਿਉਰਿਟੀ ਦਿੰਦੀ ਹੈਗੀ ਹੈ? ਮੈਂ ਇਹ ਪੁੱਛਣਾ ਚਾਹੁੰਦਾ ਕਿ ਦੇਸ਼ ਸਾਨੂੰ ਸਿਕਿਉਰਿਟੀ ਦੇ ਸਕਦਾ ਹੈ? ਆਪਾਂ ਵੱਡੀਆਂ ਵੱਡੀਆਂ ਗੱਲਾਂ ਤਾਂ ਕਰਦੇ ਪਏ ਹਾਂ, ਜਾਂ ਛੋਟੀਆਂ ਗੱਲਾਂ ਤਾਂ ਸੰਭਾਲ ਲਓ ਪਹਿਲਾਂ।
ਸਰ, ਵਾਰਦਾਤ ਦੀ ਕੋਈ ਸੀਸੀਟੀਵੀ?
ਉਹਦੇ ਵਿੱਚ ਸਾਰੀ ਰਿਕਾਰਡਿੰਗ ਹੈ ਜਿਹੜੀ ਮੈਂ ਤੁਹਾਨੂੰ ਦੇ ਦਿੰਦਾ ਹੈਗਾ। ਉਹਦੇ ਵਿੱਚ ਸ਼ਹਿਰਾਂ ਵਿੱਚ ਛੁਰਾ ਲੈ ਕੇ ਘੁੰਮ ਰਿਹਾ ਉਹ ਬੰਦਾ, ਤੇ ਕਲੋਨੀ ਦੇ ਵਿੱਚ ਵੀ ਛੁਰਾ ਲੈ ਕੇ ਘੁੰਮ ਰਿਹਾ, ਅੰਦਰ ਵੀ ਉਹਨੇ ਛੁਰਾ ਦਿਖਾਇਆ, ਤੇ ਮਤਲਬ ਕਿ ਇੱਕ ਨਾਲ ਚਾਰ ਬੰਦੇ, ਪੰਜ ਬੰਦੇ ਅਗਰ ਘਰ 'ਚ ਵੜ ਜਾਣ ਤਾਂ ਤੁਹਾਡਾ ਕੀ ਹਾਲਤ ਹੋਏਗੀ?
ਤੇ ਹੁਣ ਪੁਲਿਸ ਨੇ ਤੁਹਾਡੀ ਕੰਪਲੇਨ ਦਰਜ ਕਰ ਲਈ ਹੈ?
ਉਹਨਾਂ ਨੇ ਉਦੋਂ ਨੂੰ ਆਪਣਾ ਰਿਪੋਰਟ ਲਿਖ ਕੇ ਗਏ ਸੀਗੇ, ਤੇ ਉਹਨਾਂ ਨੇ ਪਰਸੋਂ ਵੀ ਆਪਾਂ ਮੁੰਡਾ ਮੈਂ ਭੇਜ ਕੇ ਉਹਨਾਂ ਜਿਹੜੇ ਆਧਾਰ ਕਾਰਡ ਇਹਨਾਂ ਦੇ ਬੰਨੇ ਹੋਏ ਸੀਗੇ, ਉੱਥੇ ਦੇ ਜਾਣ ਪਛਾਣ ਕੀਤੀ, ਜਿੱਥੇ ਜਿਹੜੇ ਜਿਹੜੇ ਜਿੱਥੇ ਦੇ ਆਧਾਰ ਕਾਰਡ ਦੇ ਐਡਰੈਸ ਸੀਗੇ, ਕੁੰਦਨਪੁਰੀ ਜਾਂ ਕਿਤੇ ਵੀ ਉਹਨਾਂ ਦੇ ਐਡਰੈਸ ਸ਼ੋਅ ਕੀਤੇ ਸੀਗੇ, ਉੱਥੇ ਜਾ ਕੇ ਆਏ ਆ, ਉੱਥੇ ਕੁਝ ਨਹੀਂ ਮਿਲਿਆ। ਮਤਲਬ ਕਿ ਸਾਡੀ ਗਵਰਨਮੈਂਟ ਵੀ ਅੱਗੇ ਆਧਾਰ ਕਾਰਡ ਬੜੇ ਆਰਾਮ ਨਾਲ ਬਣਾ ਕੇ ਦੇ ਦਿੰਦੀ ਹੈ। ਸਮਝ ਲਓ ਕਿ ਇਹਨਾਂ ਨੂੰ ਇਲੈਕਸ਼ਨ ਦੀ ਪਈ ਹੋਈ ਹੈ ਕਿ ਆਧਾਰ ਕਾਰਡ ਤੇ ਸਾਰੇ ਚੋਰਾਂ ਨੂੰ ਬਣਾ ਕੇ ਇਹਨਾਂ ਨੂੰ ਮ- ਹੋ ਗਿਆ ਕਿ ਸਾਰਿਆਂ ਨੂੰ ਬਣਾ ਕੇ ਦੇਈ ਜਾਓ, ਕੋਈ ਇਹਨਾਂ ਨੂੰ ਸਾਨੂੰ ਵੋਟਾਂ ਨਹੀਂ ਚਾਹੀਦੀ, ਬਾਕੀ ਜੋ ਬਾਕੀ ਖੈਰ ਹੈਗੀ ਹੈ। ਮੈਂ ਕਿ ਆਧਾਰ ਕਾਰਡ ਕਿਸ ਬਿਹਾਫ ਤੇ ਬਣੇ ਹੋਏ ਨੇ? ਮੇਰੇ ਕੋਲ ਆਧਾਰ card Indian Indian Aadhaar card ਇਹਨਾਂ ਕਿਵੇਂ ਬਣਾ ਲਏ ਇਹਨਾਂ ਨੇ? ਨੇਪਾਲ ਦੀ ਅਗਰ ਹੈਗੀ ਹੈ ਤਾਂ ਉਹਨੂੰ ਆਪਾਂ ਇੱਥੇ ਦੀ ਉਹਨਾਂ ਨੂੰ ਦੇਤੀ ਹੈਗੀ ਆ ਪੀਆਰ ਦਿੱਤੀ ਉਹਨਾਂ ਨੂੰ, ਮਤਲਬ ਕੀ ਤਰ੍ਹਾਂ ਮੈਂ ਕਿਹਾ ਜੀ ਜਲਦੀ ਪੀਆਰ ਦੇ ਦਿੰਦੇ ਹੈਗੇ ਹੋ ਸਾਨੂੰ।
ਨਾਗਰਿਕਤਾ।
ਤੁਸੀਂ ਬਾਹਰ ਦੇ ਕਿਸੇ ਕੰਟਰੀ ਜਾ ਕੇ ਦੇਖੋ, ਤੁਹਾਨੂੰ ਤੁਹਾਨੂੰ ਪੀਆਰ ਮਿਲਦੀ ਕਿਸੇ ਦੇ?
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੇਰੀ ਡਿਮਾਂਡ ਹੈ ਕਿ ਪਹਿਲਾਂ ਤਾਂ ਇਹਦੀ ਵੈਰੀਫਿਕੇਸ਼ਨ ਹੋਣ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ। ਇਹ ਅਗਰ ਨਹੀਂ ਹੋ ਰਹੀ ਤਾਂ ਸਾਨੂੰ ਇਹਦੇ 'ਚ ਰੋਕ ਪਾਈ ਜਾਣੀ ਚਾਹੀਦੀ ਹੈ, ਨਹੀਂ ਤਾਂ ਇਹ ਘਟਨਾ ਬਹੁਤ ਵਧੇਗੀ। ਤੁਹਾਨੂੰ ਰੋਜ਼ ਅਖਬਾਰ ਦੇ ਵਿੱਚ ਦੇਖਣ ਨੂੰ ਆ ਰਿਹਾ ਕਿ ਨੇਪਾਲ ਦੇ ਬੰਦੇ ਰੋਜ਼ ਕੋਈ ਨਾ ਕੋਈ ਘਟਨਾ ਕਰ ਰਹੇ ਨੇ, ਰੋਜ਼ ਅਖਬਾਰ 'ਚ ਦੇਖਣ ਨੂੰ ਆ ਰਿਹਾ ਹੈਗਾ।